ਕੋਈ ਤਰਪਾਲ ਹੈਗੀ ਨਾ ਗੱਲ ਨਾ ਬਾਤ ਮੈਂ
ਮੈਂ ਕਿਹਾ ਮੈਂ ਹੁਣੇ ਆਉਂਦਾ, ਹੁਣੇ ਆਉਂਦਾ, ਹੁਣੇ ਆਉਂਦਾ।
ਮੇਰਾ ਭਰਾ ਤੁਸੀਂ ਤਾਂ ਪਹਿਲੇ ਦਿਨੋਂ ਬਣਿਆ।
ਨਾ ਨਾ ਨਾ, ਕੋਈ ਨਹੀਂ, ਕੋਈ ਨਹੀਂ।
ਹੋਰ ਤੈਨੂੰ ਖਲੋ ਜਾ, ਮੈਨੂੰ ਕਰੋ, ਮੈਨੂੰ ਨਹੀਂ ਜਾਂ ਕੋਈ ਵੀ ਦਰੀ ਦਿੰਦਾ ਕੋਈ।
ਮੈਂ ਉੱਥੇ ਆਉਂਦਾ, ਘਰ ਆਉਂਦਾ, ਘਰ ਚੋਂ ਹੋ ਕੇ ਮੈਂ ਆ ਗਿਆ, ਹੁਣੇ ਆ ਗਿਆ ਮੈਂ।
ਮੇਰਾ ਘਰ ਸਾਰਾ ਹੀ ਡੁੱਬ ਗਿਆ ਈ।
ਨਹੀਂ ਨਹੀਂ ਨਹੀਂ, ਸਾਰਾ ਬਹਿ ਗਿਆ। ਹੂੰ ਹੂੰ ਬਹਿ ਗਏ ਸਾਰੇ। ਵੇਖਣਾ ਕੀ, ਪਾਣੀ ਦੇ ਸੱਤਿਆਨਾਸ਼ ਕਰਤਾ। ਕੋਈ ਨਹੀਂ, ਆਪਾਂ ਕਰਾਵਾਂਗੇ ਸਾਰੀ ਬਾਤ। ਕਰਾਓ। ਉਹ ਦਵਾਈ ਦੇ ਦੇ ਤੂੰ। ਪੈਰਾਂ ਤੇ ਦਵਾਈ ਲਾਉਣੀ ਹੈ ਟੂਬ, ਸਾਰੇ ਬੱਚਿਆਂ ਦੇ ਵੀ, ਆਪਣੇ ਵੀ। ਹਾਂ, ਪੈਰ ਖਰਾਬ ਹੋਈ ਜਾਂਦੇ ਆ। ਹਾਂ,
ਕਰੈਕ ਹੋ ਗਏ ਪੱਕੇ।
ਕੀ ਹਾਲ ਜੇ? ਠੀਕ ਹੋ?
ਫੇਰ ਮੈਡਮ ਨੂੰ ਕਹਿ ਕੇ ਤੇ ਫੇਰ ਦਵਾਈ ਮੰਗਾਈ ਆ। ਪਿੱਛੋਂ ਆਉਂਦੀ ਪ੍ਰਸ਼ਾਸਨ ਵੱਲੋਂ ਸਹੂਲਤ, ਬੰਦੇ ਖਾ ਜਾਂਦੇ ਅੱਗੇ।
ਕੀ ਇੱਥੇ ਕਰੋ?
ਗੁਰਨਾਮ ਅੱਗੇ ਲੱਗਾ ਤਾਂ ਹੈਗਾ, ਪਰ ਗਲਤ ਕੰਡਿਆ। ਆਹ ਵੇਖੋ ਪਿੱਛੇ ਸਰ, ਆਹ ਵੇਖੋ, ਆਹ ਕੰਧਾਂ ਹੀ ਬਹਿ ਗਈਆਂ।
ਹੂੰ, ਬਹਿ ਗਿਆ ਸਾਰਾ ਹੀ, ਥੱਲੇ ਪਾੜ ਗਿਆ।
ਪਾਈ ਡਾਂਡੀ ਲੱਤ ਗਈ, ਸਾਰੇ ਇੰਨੀਆਂ ਬਹਿ ਗਈਆਂ ਅੰਦਰ ਵੇਖੋ।
ਹੁਣ ਅੰਦਰ ਨਾ ਵੜਿਓ ਇਹਦੇ, ਤੇ ਕੁੜੀ ਆ ਵਾਪਸ।
ਕੋਈ ਪਤਾ ਨਹੀਂ ਹੈਗਾ।
ਆਹੋ ਭੈਣ ਜੀ, ਏਡੇ ਥੱਲੇ ਆ ਜਾਓ।
ਮਗਰ ਪਾਣੀ ਦੀ ਛੋਟ ਬੜੀ ਵੱਜਦੀ ਨਾ, ਸਿੱਧੀ ਆ ਜਾਓ ਤਾਂ ਕਰਕੇ।
ਕਿੱਦਾਂ, ਠੀਕ ਆ? ਘਬਰਾਉਣਾ ਨਹੀਂ, ਥੋੜਾ ਮੀਂਹ ਹਟ ਲੈਣ ਦੋ, ਪਾਣੀ ਪੂਣੀ ਲੱਥ ਲੈਣ ਦੋ, ਫਿਰ ਸਰਕਾਰ ਆਊਗੀ, ਅਫਸਰ ਆਉਣਗੇ।
ਹਾਂਜੀ।
ਕੋਈ ਨਹੀਂ, ਤੁਹਾਡੀ ਮਦਦ ਕਰਾਵਾਂਗੇ, ਕੋਈ ਗੱਲ ਨਹੀਂ।
ਸਾਡੀ ਮਦਦ ਵੇਖੋ, ਆਹ ਕਣਕ ਦੇ ਮਹਾਰਾਜ ਜਿਹੜੀ ਭਿੱਜੀ ਕਣਕ।
ਨਹੀਂ ਨਹੀਂ
ਪਹੁੰਚੇ ਇਹਨਾਂ ਪਰਿਵਾਰਾਂ ਦੀ ਬਾਂਹ ਫੜਨ ਵਾਸਤੇ।
ਨਹੀਂ ਨਹੀਂ, ਕੋਈ ਨਹੀਂ, ਤੁਹਾਡੀ ਬਾਂਹ ਫੜਾਂਗੇ। ਹਾਂ, ਤੇ ਜਿੱਦਣ ਅਫਸਰ ਆਉਣਗੇ, ਮੈਂ ਗੁਰਨਾਮ ਨੂੰ ਦੱਸੂਗਾ, ਆਪਣੀਆਂ ਚੀਜ਼ਾਂ ਲਿਖਾ ਦੇਣੀਆਂ ਸਾਰੀਆਂ, ਠੀਕ ਆ? ਹਾਂ, ਕੋਈ ਨਹੀਂ, ਕਰਾਂਗੇ ਮਦਦ ਕਰ। ਹਾਂ, ਠੀਕ।
ਧਾਲੀਵਾਲ ਸਾਹਿਬ, ਅੱਜ ਪਿੰਡਾਂ ਵਿੱਚ ਪਹੁੰਚੇ ਆ, ਬੇਹੱਦ ਦੁੱਖ ਦੇ।
ਦੇਖ ਲਓ। ਉਹ ਦੇਖੋ, ਕੰਧਾਂ ਪਾੜ ਕੇ ਪਾਣੀ ਦਾ। ਹੂੰ ਹੂੰ ਤੁਹਾਡਾ ਭੈਣ ਜੀ, ਤੁਹਾਡਾ? ਓਹੋ, ਕਿੰਨੇ ਬੱਚੇ ਆਪਣੇ? ਪੰਜ ਬੱਚੇ। ਵੱਡੇ ਆ, ਬੇਟੇ ਆ, ਕੀ ਆ? ਅੱਛਾ, ਤੇ ਤੁਹਾਡੇ ਘਰ ਵਾਲਾ ਕੀ ਕਰਦਾ? ਕਿੱਥੇ ਤੁਸੀਂ ਜੇ? ਮਾੜੀ ਗੱਲ ਹੋਈ ਆ ਬੜੀ। ਹੈਂ, ਪਰ ਕੁਦਰਤ ਹੈ ਆ। ਨਹੀਂ ਨਹੀਂ, ਕੋਈ ਨਹੀਂ। ਇਹ ਅੱਜ ਜਦੋਂ ਹਟ ਜਾਂਦਾ ਮੀਂਹ, ਉਸ ਤੋਂ ਬਾਅਦ ਫਿਰ ਅਫਸਰ ਆਉਣਗੇ, ਤੁਸੀਂ ਸਾਰਾ ਆਪਣਾ ਲਿਖਾਉਣਾ ਹੈ। ਮੈਂ ਮੈਂ ਤੁਹਾਡੀ ਮਦਦ ਕਰੂੰਗਾ, ਕੋਈ ਗੱਲ ਨਹੀਂ। ਠੀਕ ਹੈ ਨਾ? ਹੁਣ ਕਿੱਥੇ ਬੱਚੇ ਕਿੱਥੇ ਸੌਂਦੇ ਹੋ?
ਬੱਚੇ ਉਹ ਗੁਰਦੁਆਰੇ ਅਸੀਂ ਜੇ।
ਗੁਰਦੁਆਰੇ?
ਗੁਰਦੁਆਰੇ।
ਇੱਥੇ ਰਹਿਣ ਦੀ ਜਗ੍ਹਾ ਨਹੀਂ ਹੈਗੀ ਨਾ ਤਰਪਾਲ ਹੀ ਚੰਗੀ, ਜੇ ਰਹੀ ਤੇ ਭਿੱਜ ਭਿੱਜ ਕੇ ਫਿਰ ਹੁਣ ਅਸੀਂ ਗੁਰਦੁਆਰੇ ਰਹੀ।
ਤਰਪਾਲਾਂ ਮਾੜੀਆਂ ਜੇ ਪਾ ਵੀ ਦੇ ਤੇ ਵਾਲ ਬਣ ਬੁਣ ਜਾਂਦੇ।
ਹੂੰ ਹੂੰ
ਪਹਿਲਾਂ ਮਿਲ ਜਾਣ ਕੋਈ ਤੰਬੂ ਤੰਬੂ ਸਾਨੂੰ ਚੰਗੇ।
ਮਿਲ ਜਾਣਗੇ ਤੁਹਾਨੂੰ ਤਰਪਾਲਾਂ ਤਾਂ ਨੇ।
ਉਹ ਆ ਲਿਆਂਦੀ ਤਰਪਾਲਾਂ ਅੱਠ ਦੇ ਉਹਦੇ।
ਬਸ ਲੱਗਿਆ ਕਰਨ ਵੀ ਤਰਪਾਲ ਤੂੰ ਸਾਨੂੰ ਮਿਲ ਜੇ, ਤਰਪਾਲ ਨਾ ਕਰ ਲਈਏ।
ਨਹੀਂ, ਇੱਥੇ ਕੀ ਕੋਈ ਕਮਰਾ ਕੀ ਹੈ?
ਘਰ ਹਨ, ਕਮਰੇ ਛੰਨਾ ਹਨ, ਛੰਨਾ ਹਨ।
ਛੰਨਾ ਹਣ ਸਾਡੀਆਂ ਸਾਰਾ ਸਮਾਨ ਰੁੜ ਗਿਆ।
ਇੱਟ ਰੋੜਾ ਲਾਇਆ ਸੀ ਨਾਲ, ਉਹ ਉਹ ਡੁੱਬ ਡੁੱਬਿਆ, ਬਾਕੀ ਸਮਾਨ ਸਮੂਨ ਰੁੜ ਗਿਆ, ਦਾਣੇ ਦੂਣੇ ਵੀ ਹੈਗੇ ਹਨ, ਉਹ ਵੀ ਖਰਾਬ ਹੋ ਗਏ ਨੇ, ਅੱਧੇ ਬੱਜੇ ਬਜੇ ਨੇ, ਝੂਠ ਨਹੀਂ ਬੋਲਣਾ।
ਹੂੰ ਹੂੰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਦਦ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ ਪੁੱਤ, ਘਰ ਜਾ ਕੇ ਵੇਖ ਮੇਰੇ।
ਇੱਧਰ ਲਾ।
ਆ ਬੂਹਾ ਜਿਹੜਾ ਖੁੱਲਦਾ ਨਹੀਂ, ਬਹਿ ਗਈਆਂ ਕੰਧਾਂ ਹੀ ਬਹਿ ਗਈਆਂ।
ਇਹ ਬੂਹਾ ਨਹੀਂ ਖੋਲਦਾ, ਨਹੀਂ ਖੋਲਦਾ, ਨਹੀਂ ਬੂਹਾ ਨਹੀਂ ਖੋਲਦਾ।
ਤੇ ਕਮਾਈ ਵਾਲਾ ਸਾਧਨਾਂ ਦਾ ਕੋਈ ਨਹੀਂ ਹੈਗਾ।
ਓਹੋ,
ਆ ਬੱਚਾ ਮੁੱਕ ਗਿਆ ਚਾਹੇ ਤੋਂ ਤੇ ਆ ਤੇ
ਅੱਛਾ, ਮਾਤਾ ਦੇ ਦੋ ਪੁੱਤ ਆ ਛੋਟੇ ਛੋਟੇ, ਉਹਨਾਂ ਨੂੰ ਪਾਲਦੀ ਵਿਚਾਰੀ, ਪੁੱਤ ਕਿਤੇ ਮਰ ਗਿਆ।
ਛੋਟੇ ਛੋਟੇ ਬੱਚੇ ਉਹਨਾਂ ਦੇ ਕੋਲ ਹੀ ਆ ਜੀ।
ਇਹਨਾਂ ਨਾਲ ਲੱਗੀ ਨੇ।
ਹਾਂਜੀ,
ਅੱਛਾ, ਨਰੇਗਾ
ਨਰੇਗਾ ਚ ਵਿਚਾਰੀ ਜਾ ਕੇ।
ਨਰੇਗਾ ਦੇ ਕਿਤੇ ਜਾਂਦੇ।
ਜਾਂਦੀ ਆ?
ਹਾਂਜੀ, ਉੱਥੇ ਫਿਰ ਉਹ ਸਾਧਨ।
ਅੱਛਾ, ਕੋਈ ਨਹੀਂ, ਇਹ ਮੀਂਹ ਮਾ ਹਟਦਾ, ਫਿਰ ਅਫਸਰ ਆਉਣਗੇ, ਸੱਦਾਂਗੇ ਆਪਾਂ, ਫਿਰ ਤੁਸੀਂ ਆਪਣਾ ਲਿਖਾਉਣਾ, ਮੈਂ ਮਦਦ ਕਰੂੰਗਾ ਤੁਹਾਡੀ, ਕੋਈ ਗੱਲ ਦਿਲ ਨਹੀਂ ਛੱਡਣਾ, ਇਹ ਪਰਮਾਤਮਾ ਦੀ ਕਰੋਪੀ ਆ, ਪਰਮਾਤਮਾ ਆਪੇ ਬਲ ਬਖਸ਼ੂ ਆਪਾਂ ਨੂੰ, ਕੋਈ ਗੱਲ ਨਹੀਂ, ਠੀਕ ਹੈ ਨਾ?
ਚਾਹ ਬਣਾ ਲਈਏ ਮਹਾਰਾਜ। ਹਾਂਜੀ ਹਾਂਜੀ ਬਿਲਕੁਲ।
ਹਾਂ, ਨਾ ਨਾ, ਮਾਤਾ ਨੂੰ ਦਵਾਈ ਤੁਸੀਂ ਵੀ ਲਓ ਭਾਜੀ,
ਇੱਕ ਇੱਕੋ ਦਿਓ ਜੀ।
ਇੱਕ ਇੱਕ ਚਲੋ ਤੁਸੀਂ ਵੀ ਤੁਸੀਂ ਵੀ ਲੈ ਲਓ, ਮਾਤਾ ਕੋਲ ਲੈ ਲਓ ਇੱਕ ਤੁਹਾਡੇ ਲਈ।
ਠੀਕ
ਉਹ ਮੈਂ ਗੁਰਨਾਮ ਨੂੰ ਕਿਹਾ ਹੋਵੇ ਲੱਗੇ ਚੇਅਰਮੈਨ ਸਾਹਿਬ, ਅੱਜ ਵੀ ਦਾਂਗੇ, ਕੱਲ ਪਰਸੋਂ ਹੋਰ ਆ ਜਾਣੀਆਂ, ਫਿਰ ਦੇ,
ਠੀਕ।
ਬਾਕੀ ਜਿਹੜੀ ਆ ਲੈ ਲਓ, ਆ ਲੈ ਲਓ, ਜਿਹੜੀ ਬਾਕੀ ਰਹਿ ਗਈ, ਬਾਕੀ ਫੇਰ ਦੇ ਦਿੰਦੇ ਆ।
ਕੋਈ ਗੱਲ ਨਹੀਂ। ਜਿਹੜੀ ਜਿਹੜੀ ਤੁਹਾਨੂੰ ਚੀਜ਼ ਚਾਹੀਦੀ ਹੁੰਦੀ ਗੁਰਨਾਮ ਨੂੰ ਦੱਸੀ ਜਾਇਆ ਕਰੋ, ਠੀਕ ਹੈ ਕਿ ਨਹੀਂ?
ਅਸੀਂ ਤੇ ਆਖਾਂ ਦੇ ਪਰ ਇਹਦੀ ਆਪ ਲੋਕ ਮਖੌਲ ਕਰਦੇ ਨੇ, ਤੇਰਾ ਧਾਰੀਵਾਲ ਵਾਲਾ ਕਿੱਥੇ ਗਿਆ?
ਚਲੋ ਕੋਈ ਨੀ।
ਆਹ ਵੇ ਤਾਰੀਆ ਪਿੰਡ ਆ ਜਿਹੜੇ ਆਪਣੇ ਡੁੱਬ ਗਏ, ਉਹ
ਇਹਦਾ ਵਿਚਾਰ। ਹਾਂਜੀ, ਇਹ ਵਿਚਾਰੇ ਬੋਲਦੇ ਨਹੀਂ ਗਾੜੀ, ਇਹਨਾਂ ਦੀ ਬਹੁਤ ਲੋਕ ਬੇਇੱਜ਼ਤੀ ਕਰਦੇ ਵੀ ਹੁਣ ਇਸ ਟਾਈਮ ਕਿੱਥੇ।
ਉਹ ਕੋਈ ਨਹੀਂ, ਐਵੇਂ ਐਵੇਂ ਕਰੀ ਜਾਂਦੇ, ਕੋਈ ਨਹੀਂ। ਅਸੀਂ ਜਦੋਂ ਇੱਧਰੋਂ।
ਹਾਂਜੀ, ਸਾਰੇ ਇੱਧਰੋਂ ਪਾਣੀ ਆਉਂਦਾ ਰਿਹਾ।
ਅੱਛਾ ਅੱਛਾ, ਇਹ ਕੀ ਸੀਗਾ ਇੱਥੇ?
ਕਮਰੇ ਕਮਰਾ ਹੀ ਹੈ।
ਇਹ ਸਰ ਕਮਰੇ ਪਲੇਟਾਂ ਪਲੂਟਾਂ ਸਭ ਪਾਣੀ ਇੱਧਰੋਂ ਆਉਂਦਾ ਰਿਹਾ ਨਾ, ਇੱਧਰੋਂ ਕੰਧਾਂ ਪਾੜ ਕੇ ਥੱਲੇ ਆਉਂਦੀ ਤੇ ਉੱਧਰੋਂ ਲੰਘਦਾ ਰਿਹਾ ਕਿਤੇ ਪਿੱਛੋਂ ਦੀ
ਹਾਂ, ਥੱਲੇ ਲੰਘ ਗਿਆ।
ਥੱਲੇ ਦੀ।
ਹਾਂਜੀ,
ਹਾਂਜੀ, ਇੱਧਰ ਵੀ ਸਾਰੇ ਬਹਿ ਗਿਆ ਸਾਰੇ।
ਓਹੋ,
ਹਾਂ ਵੀ ਸਾਰੇ ਬਹਿ ਗਿਆ।
ਇਹ ਦੇਖੋ ਪਲੇਟਾਂ ਸੀਗੀਆਂ, ਸਭ ਬਹਿ ਗਈਆਂ, ਇਹਦੇ ਬਰਾਬਰ ਫਰਸ਼ ਸੀਗਾ, ਸਭ ਪਾਣੀ ਇਹਦੇ ਵਿੱਚੋਂ ਦੀ ਲੰਘਦਾ ਰਿਹਾ।
ਪਾਣੀ ਕਿੱਥੋਂ ਲੰਘਿਆ? ਥੱਲੇ।
ਫਰਸ਼ ਪਾੜ ਗਿਆ ਵੀਰ ਜੀ, ਉਹ ਦੇਖੋ ਅਗਲੇ ਪਾਸੇ ਸਭ ਲੰਘ ਗਿਆ ਪਾਣੀ ਥੱਲੇ, ਉਹ ਥੱਲੇ ਸਭ ਬਹਿ ਗਈ।
ਸਾਰੇ ਬਹਿ ਗਏ ਇੱਧਰ ਲਏ, ਸਾਰੇ ਇੱਧਰ ਵੀ ਬਹਿ ਗਏ।
ਖਿਆਲ ਰੱਖਿਓ ਹੁਣ ਪਿੱਛੇ ਡੇਪੂ ਸਾਰਾ ਲੈਂਟਰ ਕੋਈ ਜੀ ਨਾ ਥੱਲੇ ਆ ਜੇ।
ਠੀਕ ਹੈ ਸਰ।
ਹਾਂ,
ਆਵੇ ਤਰੇੜਾਂ ਆ ਗਈਆਂ ਸਾਰੇ।
ਹਾਂਜੀ, ਉੱਪਰ ਉੱਪਰੋਂ ਆ ਗਈਆਂ, ਉੱਪਰ ਉੱਪਰੋਂ ਵੀ ਆ ਗਈਆਂ, ਉੱਪਰੋਂ ਵੀ ਲੈਂਟਰ ਸੀ ਨਾ ਉੱਪਰ ਵੀ ਕਮਰੇ ਹੈਗੇ, ਉੱਤੇ ਵੀ ਆ ਗਈਆਂ।
ਤਰੇੜਾਂ ਆ ਗਈਆਂ, ਆਹ ਦੇਖੋ ਤਰੇੜਾਂ ਆ ਗਈਆਂ, ਜੋ ਥੱਲੇ ਬਹਿ ਗਿਆ ਤੇ। ਹੂੰ ਅੱਛਾ ਅੱਛਾ ਅੱਛਾ, ਨਾ ਨਾ ਖਿਆਲ ਰੱਖਿਓ, ਹੋਰ ਕੋਈ ਬੱਚਾ ਬੁੱਚਾ ਨਾ ਜਾਵੇ ਇੱਥੇ ਸੋਏ।
ਠੀਕ ਹੈ ਸਰ। ਨਹੀਂ, ਠੀਕ ਜੀ, ਠੀਕ।
ਹਾਂ ਹਾਂ,
ਆ ਅੰਦਰ ਵੇਖੋ।
ਹੂੰ
ਆ ਭਾਜੀ ਵੇਖੋ, ਸਾਰਾ ਬਹਿ ਗਿਆ ਥੱਲੇ, ਸਾਰੇ ਕਮਰਾ।
ਹੂੰ ਸਾਰੀ ਕੋਠੀ ਬਹਿ ਗਈ। ਆਹ ਦੇਖੋ ਸਭ ਆ ਗਿਆ, ਤਰੇੜਾਂ ਆ ਗਈਆਂ।